ਜਿੱਦਾਂ ਦੀ ਇਨਸੀਡੈਂਟ ਪਹਿਲਾਂ ਅਸੀਂ ਪੰਜਾਬ ਨੇ ਕਿਸਾਨ ਅੰਦੋਲਨ ਕੀਤਾ ਤੇ ਉਹ ਇੱਕ ਕਿਸੇ ਇੱਕ ਬੰਦੇ ਦੇ ਹੱਕ ਲਈ ਨਹੀਂ ਸੀ ਉਹ ਸਾਰੇ ਪੰਜਾਬ ਦੇ ਕਿਸਾਨਾਂ ਦੇ ਹੱਕ ਲਈ ਸੀ ਤੇ ਸਾਰੇ ਇੰਡੀਆ ਦੇ ਕਿਸਾਨਾਂ ਦੇ ਹੱਕ ਲਈ ਸੀ ਸੋ ਉਹਦੇ ਵਿੱਚ ਜਿਹੜੇ ਕੰਗਣਾ ਰਣੌਤ ਦੇ ਬਿਆਨ ਆਏ ਸੀਗੇ ਉਹ ਉਦੋਂ ਸਾਰੇ ਪੰਜਾਬ ਨੂੰ ਗੁੱਸਾ ਵੀ ਆ ਉਸ ਚੀਜ਼ ਪਰ ਆਈ ਥਿੰਕ ਜਿਹੜੀ ਉਥੇ 에어ਪੋਰਟ ਦੇ ਵਿੱਚ ਇਨਸੀਡੈਂਟ ਹੋਇਆ ਉਹ ਇਕੱਲਾ ਆ ਹੀ ਨਹੀਂ ਸੀ ਭਈ ਉਹਨੇ ਸਿੱਧਾ ਜਾ ਕੇ ਕੰਗਣਾ ਰਣੌਤ ਨੂੰ ਮਾਰਿਆ ਪਰ ਉਹ ਤੋਂ ਪਹਿਲਾਂ ਕੋਈ ਜਿਹੜੀ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋਈ ਆ ਕੰਗੜਾ ਰਣੋਤ ਨੇ ਵੀ ਜਿੰਨਾ ਕ ਮੈਂ ਸੁਣਿਆ ਵੀ ਕੰਗੜਾ ਰਣੋਤ ਨੇ ਵੀ ਉਹਨੂੰ ਕੁੜੀ ਨੂੰ ਕੁਛ ਕਿਹਾ ਪਰ ਕੁੜੀ ਨੇ ਫਿਰ ਓਬਵੀਅਸਲੀ ਉਹਦੀ ਮਾਂ ਧਰਨੇ ਤੇ ਬੈਠੀ ਸੀ ਸਾਡੇ ਵੀ ਬਾਪੂ ਬੇਬੇ ਸਾਰੇ ਆਪਣੇ ਪਿੰਡ ਵਾਲੇ ਧਰਨੇ ਤੇ ਬੈਠੇ ਹੋਏ ਸੀਗੇ ਗੁੱਸਾ ਚੜੀ ਜਾਂਦਾ ਬਾਈ ਫਿਰ ਉਹ ਅਗਲੀ ਨੇ ਕਰਤਾ ਬਾਕੀ ਹੋਣਗਾ ਪ੍ਰਸ਼ਾਸਨ ਤੇ ਉਹਨਾਂ ਨੇ ਕੀ ਕਰੇ ਇਹ ਤਾਂ ਦੇਖੋ ਜਿਹੜਾ ਜੈਸਾ ਜੋ ਕਰੂਗਾ ਵੈਸਾ ਭਰੂਗਾ ਇਹ ਲਾਈਫ ਦਾ ਇੱਕ ਦਸਤੂਰ ਆ ਬਾਜੀ ਵਾਲਾ ਨਹੀਂ ਕੋਈ ਚੱਕਰ ਉਹ ਵੀ ਸਾਰੇ ਜਿਹੇ ਹਿਮਾਚਲ ਲਾ ਲੋ ਹਰਿਆਣਾ ਲਾ ਲੋ ਜਿੰਨੇ ਉਹ ਸਾਡੇ ਭਰਾ ਹੀ ਨੇ ਇਹ ਕੋਈ ਬਾਜੀ ਵਾਲਾ ਚੱਕਰ ਨਹੀਂ ਗਾ ਹਾ ਇੱਕ ਇੰਡੀਵਿਜੂਅਲ ਬੰਦਾ ਜਿਹੜਾ ਇਸ ਚੀਜ਼ ਨੂੰ ਲੈ ਕੇ ਪਹਿਲਾਂ ਅਗਰੈਸਿਵ ਬੋਲ ਰਿਹਾ ਸੀ ਉਹਨੂੰ ਉਹੋ ਜਿਹੀ ਚੀਜ਼ ਮਿਲ ਗਈ ਜਿੱਦਾਂ ਦੀ ਇਨਸੀਡੈਂਟ ਪਹਿਲਾਂ ਅਸੀਂ ਪੰਜਾਬ ਨੇ ਕਿਸਾਨ ਅੰਦੋਲਨ ਕੀਤਾ ਤੇ ਉਹ ਇੱਕ ਕਿਸੇ ਇੱਕ ਬੰਦੇ ਦੇ ਹੱਕ ਲਈ ਨਹੀਂ ਸੀ ਉਹ ਸਾਰੇ ਪੰਜਾਬ ਦੇ ਕਿਸਾਨਾਂ ਦੇ ਹੱਕ ਲਈ ਸੀ ਤੇ ਸਾਰੇ ਇੰਡੀਆ ਦੇ ਕਿਸਾਨਾਂ ਦੇ ਹੱਕ ਲਈ ਸੀ ਉਹ ਉਹਦੇ ਵਿੱਚ ਜਿਹੜੇ ਕੰਗਣਾ ਰਣੌਤ ਦੇ ਬਿਆਨ ਆਏ ਸੀਗੇ ਉਹ ਉਦੋਂ ਸਾਰੇ ਪੰਜਾਬ ਨੂੰ ਗੁੱਸਾ ਵੀ ਆ ਉਸ ਚੀਜ਼ ਪਰ ਆਈ ਥਿੰਕ ਜਿਹੜੀ ਉਥੇ 에어ਪੋਰਟ ਦੇ ਵਿੱਚ ਇਨਸੀਡੈਂਟ ਹੋਇਆ ਉਹ ਉਹ ਇਕੱਲਾ ਆ ਹੀ ਨਹੀਂ ਸੀ ਭਈ ਉਹਨੇ ਸਿੱਧਾ ਜਾ ਕੇ ਕੰਗਣਾ ਰਣੌਤ ਨੂੰ ਮਾਰਿਆ ਪਰ ਉਹ ਤੋਂ ਪਹਿਲਾਂ ਕੋਈ ਜਿਹੜੀ ਇਹਨਾਂ ਦੇ ਆਪਸ ਦੇ ਵਿੱਚ ਗੱਲਬਾਤ ਹੋਈ ਆ ਕੰਗੜਾ ਰਣੌਤ ਨੇ ਵੀ ਜਿੰਨਾ ਕੁ ਮੈਂ ਸੁਣਿਆ ਵੀ ਕੰਗੜਾ ਰਣੌਤ ਨੇ ਵੀ ਉਹਨੂੰ ਕੁੜੀ ਨੂੰ ਕੁਛ ਕਿਹਾ ਪਰ ਕੁੜੀ ਨੇ ਫਿਰ ਓਬਵੀਅਸਲੀ ਉਹਦੀ ਮਾਂ ਧਰਨੇ ਤੇ ਬੈਠੀ ਸੀ ਸਾਡੇ ਵੀ ਬਾਪੂ ਬੇਬੇ ਸਾਰੇ ਆਪਣੇ ਪਿੰਡ ਵਾਲੇ ਧਰਨੇ ਤੇ ਬੈਠੇ ਹੋਏ ਸੀ ਗੁੱਸਾ ਚੜ੍ਹੀ ਜਾਂਦਾ ਭਾਈ ਫਿਰ ਉਹ ਅਗਲੀ ਨੇ ਕਰਤਾ ਬਾਕੀ ਹੁਣਗਾ ਪ੍ਰਸ਼ਾਸਨ ਤੇ ਆ ਉਹਨਾਂ ਨੇ ਕੀ ਕਰੇ ਇਹ ਤਾਂ ਦੇਖੋ ਜਿਹੜਾ ਜੈਸਾ ਜੋ ਕਰੂਗਾ ਵੈਸਾ ਭਰੂਗਾ ਇਹ ਲਾਈਫ ਦਾ ਇੱਕ ਦਸਤੂਰ ਆ ਭਾਜੀ ਵਾਲਾ ਨਹੀਂ ਕੋਈ ਚੱਕਰ ਉਹ ਵੀ ਸਾਰੇ ਜੇ ਹਿਮਾਚਲ ਲਾ ਲੋ ਹਰਿਆਣਾ ਲਾ ਲੋ ਜਿੰਨੇ ਸਾਡੇ ਭਰਾ ਹੀ ਨੇ ਇਹ ਕੋਈ ਭਾਜੀ ਵਾਲਾ ਚੱਕਰ ਨਹੀਂ ਗਾ ਹਾ ਇੱਕ ਇੰਡੀਵਿਜੂਅਲ ਬੰਦਾ ਜਿਹੜਾ ਇਸ ਚੀਜ਼ ਨੂੰ ਲੈ ਕੇ ਪਹਿਲਾਂ ਅਗਰੈਸਿਵ ਬੋਲ ਰਿਹਾ ਸੀ ਉਹਨੂੰ ਉਹੋ ਜੀ ਚੀਜ਼ ਮਿਲ ਗਈ ਜਿੱਦਾਂ ਦੀ ਇਨਸੀਡੈਂਟ ਪਹਿਲਾਂ ਅਸੀਂ ਪੰਜਾਬ ਨੇ ਕਿਸਾਨ ਅੰਦੋਲਨ ਕੀਤਾ ਤੇ ਉਹ ਇੱਕ ਕਿਸੇ ਇੱਕ ਬੰਦੇ ਦੇ ਹੱਕ ਲਈ ਨਹੀਂ ਸੀ ਉਹ ਸਾਰੇ ਪੰਜਾਬ ਦੇ ਕਿਸਾਨਾਂ ਦੇ ਹੱਕ ਲਈ ਸੀ ਤੇ ਸਾਰੇ ਇੰਡੀਆ ਦੇ ਕਿਸਾਨਾਂ ਦੇ ਹੱਕ ਲਈ ਸੀ ਉਹ ਉਹਦੇ ਵਿੱਚ ਜਿਹੜੇ ਕੰਗਣਾ ਰਣੌਤ ਦੇ ਬਿਆਨ ਆਏ ਸੀਗੇ ਉਹ ਉਦੋਂ ਸਾਰੇ ਪੰਜਾਬ ਨੂੰ ਗੁੱਸਾ ਵੀ ਆ ਉਸ ਜੀ ਦਾ ਪਰ ਆਈ ਥਿੰਕ ਜਿਹੜੀ ਉਥੇ 에어ਪੋਰਟ ਦੇ ਵਿੱਚ ਇਨਸੀਡੈਂਟ ਹੋਇਆ ਉਹ ਉਹ ਇਕੱਲਾ ਆ ਹੀ ਨਹੀਂ ਸੀ ਬਈ ਉਹਨੇ ਸਿੱਧਾ ਜਾ ਕੇ ਕੰਗੜਾ ਰਣੌਤ ਨੂੰ ਮਾਰਿਆ ਪਰ ਉਹ ਤੋਂ ਪਹਿਲਾਂ ਕੋਈ ਜਿਹੜੀ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋਈ ਆ ਕੰਗੜਾ ਰਣੌਤ ਨੇ ਵੀ ਜਿੰਨਾ ਕੁ ਮੈਂ ਸੁਣਿਆ ਵੀ ਕੰਗੜਾ ਰਣੌਤ ਨੇ ਵੀ ਉਹਨੂੰ ਕੁੜੀ ਨੂੰ ਕੁਛ ਕਿਹਾ ਪਰ ਕੁੜੀ ਨੇ ਫਿਰ ਓਬਵੀਅਸਲੀ ਉਹਦੀ ਮਾਂ ਧਰਨੇ ਤੇ ਬੈਠੀ ਸੀ ਸਾਡੇ ਵੀ ਬਾਪੂ ਬੇਬੇ ਸਾਰੇ ਆਪਣੇ ਪਿੰਡ ਵਾਲੇ ਧਰਨੇ ਤੇ ਬੈਠੇ ਹੋਏ ਸੀਗੇ ਗੁੱਸਾ ਚੜ੍ਹੀ ਜਾਂਦਾ ਬਾਈ ਫਿਰ ਉਹ ਅਗਲੀ ਨੇ ਕਰਤਾ ਬਾਕੀ ਹੋਣਗਾ ਪ੍ਰਸ਼ਾਸਨ ਤੇ ਉਹਨਾਂ ਨੇ ਕੀ ਕਰੇ ਇਹ ਤਾਂ ਦੇਖੋ ਜਿਹੜਾ ਜੈਸਾ ਜੋ ਕਰੂਗਾ ਵੈਸਾ ਭਰੂਗਾ ਇਹ ਲਾਈਫ ਦਾ ਇੱਕ ਦਸਤੂਰ ਆ ਬਾਜੀ ਵਾਲਾ ਨਹੀਂ ਕੋਈ ਚੱਕਰ ਉਹ ਵੀ ਸਾਰੇ ਜਿਹੇ ਹਿਮਾਚਲ ਲਾ ਲੋ ਹਰਿਆਣਾ ਲਾ ਲੋ ਜਿੰਨੇ ਸਾਡੇ ਭਰਾ ਹੀ ਨੇ ਇਹ ਕੋਈ ਭਾਜੀ ਵਾਲਾ ਚੱਕਰ ਨਹੀਂ ਜਾਂ ਹਾ ਇੱਕ ਇੰਡੀਵਿਜੂਅਲ ਬੰਦਾ ਜਿਹੜਾ ਇਸ ਚੀਜ਼ ਨੂੰ ਲੈ ਕੇ ਪਹਿਲਾਂ ਅਗਰੈਸਿਵ ਬੋਲ ਰਿਹਾ ਸੀ ਉਹਨੂੰ ਉਹੋ ਜੀ ਚੀਜ਼ ਮੈਂ